ਪਿਆਰਿਓ, ਸਭ ਤੋਂ ਪਹਿਲਾਂ ਉਠਦਿਆਂ ਸਾਰ ਨਾ ਜਪਜੀ ਸਾਹਿਬ ਪੜ੍ਹੋ। ਹੁਣ ਆਪਾਂ ਕਹਾਂਗੇ ਵੀ ਇਸ਼ਨਾਨ ਦਾ ਮੈਂ ਵਿਰੋਧੀ, ਮੈਂ ਬਿਲਕੁਲ ਨਹੀਂ ਕਹਿੰਦਾ ਵੀ ਇਸ਼ਨਾਨ ਨਹੀਂ ਕਰਨਾ, ਕਰਨਾ ਸਿੱਖ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਉਠਦਿਆਂ ਸਾਰ ਸਭ ਤੋਂ ਪਹਿਲਾਂ ਕੱਲ ਜੇ ਤੇਰੇ ਸਿਰਹਾਣੇ ਫੋਨ ਹੀ ਪਿਆ ਹੈ ਨਾ, ਉਹਨੂੰ ਪੜ੍ਹ ਕੇ, ਜਪਜੀ ਸਾਹਿਬ ਪੜ੍ਹ ਕੇ ਮੰਜੀ ਤੋਂ ਪੈਰ ਥੱਲੇ ਲਾਈਂ। ਗੁਰੂ ਸਾਹਿਬ ਨੇ ਕਿਹਾ, ਜੇ ਜਪਜੀ ਸਾਹਿਬ ਨਹੀਂ ਪੜ੍ਹਨਾ, ਫਿਰ ਪਹਿਲਾਂ ਕੋਈ ਸਮਾਂ ਬਹਿ ਕੇ ਵਾਹਿਗੁਰੂ ਜਪ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਹਰ ਨਾਮ ਧਿਆਵੈ। ਫਿਰ ਹੈ ਉਦਮ ਕਰੇ ਭਰਕੇ ਪ੍ਰਭਾਤੀ ਇਸ਼ਨਾਨ ਕਰੇ। ਪਹਿਲਾ ਪਹਿਲਾ ਕੰਮ ਤੇਰਾ ਤੂੰ ਸਿਮਰਨ। ਇਹਦਾ ਕਾਰਨ ਹੈ ਕਿਉਂਕਿ ਜਦੋਂ ਰਾਤ ਸੌਂਦੇ ਆ ਨਾ ਜੀ, ਜਿਹੜਾ ਸਬਕੌਂਸ਼ੀਅਸ ਇਹ ਤੇ ਕੰਮ ਕਰਦਾ ਹੈ ਨਾ, ਇੰਟਰਨਲ ਜਿਹੜੇ ਪਾਰਟ ਨੇ ਸਾਡੇ, ਪ੍ਰਤੀ ਅੰਗ ਕਹਿ ਲਓ, ਜਿਹੜੇ ਦਿਸਦੇ ਕੋਈ ਨਹੀਂ, ਉਹ ਵੀ ਕੰਮ ਕਰਦੇ। ਫਿਰ ਅਰਜ਼ ਹੈ ਕਿ ਜਦੋਂ ਆਪਾਂ ਬਾਣੀ ਸ਼ਬਦ ਇੱਥੋਂ ਤੱਕ ਜਿੰਨਾ ਸਮਾਂ ਗੱਡੀ ਵਿੱਚ ਵੀ ਜਾਣਾ ਹੈ, ਇਹ ਨਹੀਂ ਕਿ ਬੰਦਾ ਆਪਸ 'ਚ ਗੱਲ ਨਾ ਕਰੇ। ਮੈਨੂੰ ਪਤਾ ਹੈ ਵੀ ਮੇਰਾ ਰੋਜ਼ ਇੰਨਾ ਟਾਈਮ ਲੱਗਦਾ ਹੈ, ਇੰਨਾ ਟਾਈਮ ਮੈਂ ਸਿਮਰਨ ਤੋਂ ਬਿਨਾ ਖਾਲੀ ਜਾਣ ਨਹੀਂ ਜਾਣਾ। ਮਹਾਰਾਜ ਜੀ ਨੇ ਬੈਠ ਬਚਨ ਕੀਤਾ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਊਠਤ ਬੈਠਤ ਹਰ ਹਰ ਧਿਆਈਐ। ਅੱਗੇ ਜੀ, ਮਾਰਗ ਚਲਤ ਹਰੇ ਹਰ ਗਾਈਐ। ਰਸਤੇ ਤੇ ਚੱਲਦਿਆਂ ਫਿਰ।